ਅੰਮ੍ਰਿਤਸਰ ਹਲਕਾ ਵੈਸਟ ਦੇ ਵਿੱਚ ਸਮਾਜ ਸੇਵਕ ਕਮਲ ਕੁਮਾਰ ਦੀ ਅਗਵਾਈ ਹੇਠ ਬੇਟਾ ਬਚਾਓ ਪੰਜਾਬ ਬਚਾਓ ਦੇ ਤਹਿਤ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ ਗਿਆ, ਜਿਸ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਕਮਲ ਕੁਮਾਰ ਨੇ ਕਿਹਾ ਕਿ ਨਸ਼ਿਆਂ ਦਾ ਪੰਜਾਬ ਵਿੱਚ ਜੋ ਦਰਿਆ ਚੱਲ ਰਿਹਾ ਹੈ, ਉਸ ਨੂੰ ਜੜ੍ਹੋਂ ਖਤਮ ਕਰਨ ਲਈ ਉਹ ਵਚਨਬੱਧ ਹਨ ਅਤੇ ਜੋ ਦੋਨਾਂ ਦੇਸ਼ਾਂ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਹੈ, ਉਸ ਨਾਲ ਨਜਿੱਠਣ ਲਈ ਉਹ ਅਤੇ ਉਹਨਾਂ ਦੀ ਟੀਮ ਤਿਆਰ ਬਰ ਤਿਆਰ ਹੈ। ਸਮਾਜ ਸੇਵੀ ਕਮਲ ਕੁਮਾਰ ਨੇ ਆਖਿਆ ਕਿ ਜੇ ਜੰਗ ਦੇ ਹਾਲਾਤ ਬਣਦੇ ਹਨ ਤਾਂ ਉਹਨਾਂ ਵੱਲੋਂ ਲੋੜਵੰਦ ਪਰਿਵਾਰਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਵੱਡੀ ਗਿਣਤੀ ਵਿੱਚ ਟੀਮ ਦੇ ਨਾਲ ਮੈਂਬਰ ਸ਼ਾਮਿਲ ਹੋਏ।
ਪੰਜਾਬ ਦੇ ਵਿੱਚ ਬੜਾ ਵੱਡਾ ਨਸ਼ੇ ਦਾ ਕੋਹੜ ਚੱਲਦਾ ਪਿਆ, ਜਿਹੜਾ ਉਹਨਾਂ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ ਤਹਿਤ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਸਾਡੀ ਸਾਰੀ ਟੀਮ, ਸਾਡੇ ਬਜ਼ੁਰਗ ਸਾਹਿਬਾਨ, ਜਈ ਸਾਹਿਬ, ਪਾਪਾ ਜੀ, ਨਿਰਮਲ ਅੰਕਲ ਜੀ, ਸਾਰੇ ਅਸੀਂ ਇਕੱਠੇ ਹੋ ਕੇ ਸਾਡੇ ਬਜ਼ੁਰਗਾਂ ਨੂੰ ਨਾਲ ਲੈ ਕੇ ਉਹ ਜਿਹੜਾ ਯੁੱਧ ਹੈ ਅਸੀਂ ਜਿੱਤਣਾ ਚਾਹੁੰਦੇ ਆ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਨਸ਼ੇ ਦੇ ਜੰਜਾਲ 'ਚ ਫਸੀ ਆ, ਅਸੀਂ ਉਹਨੂੰ ਕੱਢਣਾ ਚਾਹੁੰਦੇ ਆ।
ਅੱਜ ਅਸੀਂ ਸਾਡੇ ਹਰਮਨ ਪਿਆਰੇ ਨੇਤਾ ਕਮਲ ਕੁਮਾਰ ਜੀ ਦੀ ਰਹਿਨੁਮਾਈ ਹੇਠ ਹਲਕਾ ਵੈਸਟ ਤੋਂ ਵੱਖ-ਵੱਖ ਵਾਰਡਾਂ ਦੇ ਵਿੱਚੋਂ ਸਾਰੇ ਜਿਹੜੇ ਆ ਵਰਕਰ ਆਗੂ ਇਕੱਠੇ ਹੋਏ ਆ।